ਮੇਰਾ ਨਾਮ ਸਰ ਸੰਦੀਪ ਕੁਮਾਰ ਪ੍ਰਜਾਪਤ ਹੈ ਜੀ। ਮੈਂ ਘਨੌਲੀ ਜ਼ੋਨ ਨੰਬਰ ਚਾਰ ਤੋਂ ਜਿੱਤਿਆ ਜੀ। ਮੈਂ ਚਾਰ ਸੌ ਛੱਤੀ ਵੋਟਾਂ ਨਾਲ ਜਿੱਤਿਆ ਜੀ। ਬਾਕੀ ਇਹਦਾ ਸ਼੍ਰੇਅ ਜਾਂਦਾ ਸਾਡੀ ਆਮ ਆਦਮੀ ਪਾਰਟੀ, ਆਮ ਲੋਕਾਂ ਨੂੰ ਜਾਂਦਾ ਜੀ, ਜਿਹਨੇ ਸਾਨੂੰ ਨਿਮਾਣੇ ਜਿਹੇ ਬੰਦਿਆਂ ਨੂੰ ਅੱਗੇ ਮੌਕਾ ਦਿੱਤਾ ਵੀ ਅਸੀਂ ਕੰਮ ਕਰੀਏ ਵੱਧ ਤੋਂ ਵੱਧ ਜੀ। ਹੋਰ ਪਹਿਲਾਂ ਵੀ ਮੈਂ ਬਲਾ- ਆਪਣਾ ਪੰਚਾਇਤ ਮੈਂਬਰ ਸੀਗਾ ਘਨੌਲੀ ਤੋਂ ਪੰਚ। ਹਾਂਜੀ।
ਕੀ ਕੀ ਕੰਮ ਕਰਨਾ?
ਹੁਣ ਦੇਖੋ ਸਰ, ਕੰਮ ਤਾਂ ਵੱਧ ਕੇ ਕਰਾਂਗੇ। ਪੰਜ ਸਾਲਾਂ ਦਾ ਮੌਕਾ ਦਿੱਤਾ ਜੀ ਆਪਣੇ ਪਿੰਡ ਵਾਸਤੇ, ਆਪਣੇ ਇਲਾਕੇ ਵਾਸਤੇ। ਜਿਹੜੇ ਮੈਨੂੰ ਜ਼ੋਨ ਮੇ- ਆਪਣੇ ਮੇਰੇ ਚਾਰ ਪਿੰਡ ਹੈ ਜੀ, ਉਹਨਾਂ ਚਾਰਾਂ ਵਿੱਚ ਜੋ ਵੀ ਪੰਚਾਇਤਾਂ ਦੇ ਮਤਭੇਦ ਹੈ ਜਾਂ ਪੰਚਾਇਤ ਨੂੰ ਪੈਸਾ ਨਹੀਂ ਆਉਂਦਾ ਪਿੱਛੋਂ, ਅਸੀਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਕੰਮ ਕਰਾਉਣ ਦੀ।
ਹੁਣ ਤੱਕ ਪੰਚਾਇਤਾਂ ਨੂੰ ਪੈਸੇ ਆਉਂਦੇ?
ਹਾਂਜੀ ਹਾਂਜੀ ਪੰਚਾਇਤ ਸਾਡੀ ਪੰਚਾਇਤ ਘਨੌਲੀ ਨੂੰ ਬਹੁਤ ਪੈਸਾ ਆਇਆ ਜੀ। ਸਾਨੂੰ ਐਮਐਲਏ ਸਾਹਿਬ ਨੇ ਸਾਨੂੰ ਘੱਟੋ ਘੱਟ ਡੇਢ ਕਰੋੜ ਦੇ ਵਿੱਚ ਸਾਨੂੰ ਘਨੌਲੀ ਵਿੱਚ ਆ ਗਿਆ ਜੀ। ਮੈਂ ਘਨੌਲੀ ਪੰਚਾਇਤ ਮੈਂਬਰ ਖੁਦ ਵੀ ਹੈ। ਸਾਨੂੰ ਸੱਤਰ ਲੱਖ ਰੁਪਈਆ ਸਾਨੂੰ ਸਕੂਲ ਵਾਸਤੇ ਆਇਆ ਜੀ, ਤੀਹ ਲੱਖ ਗਰਾਊਂਡ ਵਾਸਤੇ ਆਇਆ ਜੀ, ਘੱਟੋ ਘੱਟ ਚਾਲੀ ਕੁ ਲੱਖ ਸਾਡੇ ਪਿੰਡ ਨੂੰ ਵੈਸੇ ਵਿਕਾਸ ਵਾਸਤੇ ਆਇਆ ਜੀ। ਤੇ ਮੈਨੂੰ ਇੱਕ ਸਾਲ ਹੋ ਗਿਆ ਪੰਚ ਬਣੇ ਨੂੰ ਜੀ, ਮੈਨੂੰ ਖੁਦ ਪਤਾ ਵੀ ਇੰਨਾ ਪੈਸਾ ਆਇਆ ਜੀ। ਸਰਕਾਰ ਵੱਲੋਂ ਪੈਸੇ ਦੀ ਕੋਈ ਕਮੀ ਨਹੀਂ ਹੈਗੀ। ਕੁਛ ਮਾੜੇ ਮੋਟੇ ਜਿਹੜੇ ਕੰਮ ਨਹੀਂ ਹੋ ਰਹੇ, ਉਹ ਥੋੜ੍ਹੀ ਕਹਿ ਲਓ ਤਕਨੀਕੀ ਖਰਾਬੀ ਗੱਲ, ਕੋਈ ਅਫਸਰ ਨਹੀਂ ਆਉਂਦਾ, ਨਹੀਂ ਉਹਦੇ ਕਰਕੇ ਕੰਮ ਰੁਕ ਜਾਂਦੇ ਆ। ਮੇਰਾ ਨਾਮ ਸਰ ਸੰਦੀਪ ਕੁਮਾਰ ਪ੍ਰਜਾਪਤ ਹੈ ਜੀ। ਮੈਂ ਘਨੌਲੀ ਜ਼ੋਨ ਨੰਬਰ ਚਾਰ ਤੋਂ ਜਿੱਤਿਆ ਜੀ। ਮੈਂ ਚਾਰ ਸੌ ਛੱਤੀ ਵੋਟਾਂ ਨਾਲ ਜਿੱਤਿਆ ਜੀ। ਬਾਕੀ ਇਹਦਾ ਸ਼੍ਰੇਅ ਜਾਂਦਾ ਸਾਡੀ ਆਮ ਆਦਮੀ ਪਾਰਟੀ, ਆਮ ਲੋਕਾਂ ਨੂੰ ਜਾਂਦਾ ਜੀ, ਜਿਹਨੇ ਸਾਨੂੰ ਨਿਮਾਣੇ ਜਿਹੇ ਬੰਦਿਆਂ ਨੂੰ ਅੱਗੇ ਮੌਕਾ ਦਿੱਤਾ ਵੀ ਅਸੀਂ ਕੰਮ ਕਰੀਏ ਵੱਧ ਤੋਂ ਵੱਧ ਜੀ। ਹੋਰ ਪਹਿਲਾਂ ਵੀ ਮੈਂ ਬਲਾ- ਆਪਣਾ ਪੰਚਾਇਤ ਮੈਂਬਰ ਸੀਗਾ ਘਨੌਲੀ ਤੋਂ ਪੰਚ। ਹਾਂਜੀ।
ਕੀ ਕੀ ਕੰਮ ਕਰਨਾ?
ਹੁਣ ਦੇਖੋ ਸਰ, ਕੰਮ ਤਾਂ ਵੱਧ ਕੇ ਕਰਾਂਗੇ। ਪੰਜ ਸਾਲਾਂ ਦਾ ਮੌਕਾ ਦਿੱਤਾ ਜੀ ਆਪਣੇ ਪਿੰਡ ਵਾਸਤੇ, ਆਪਣੇ ਇਲਾਕੇ ਵਾਸਤੇ। ਜਿਹੜੇ ਮੈਨੂੰ ਜ਼ੋਨ ਮੇ- ਆਪਣੇ ਮੇਰੇ ਚਾਰ ਪਿੰਡ ਹੈ ਜੀ, ਉਹਨਾਂ ਚਾਰਾਂ ਵਿੱਚ ਜੋ ਵੀ ਪੰਚਾਇਤਾਂ ਦੇ ਮਤਭੇਦ ਹੈ ਜਾਂ ਪੰਚਾਇਤ ਨੂੰ ਪੈਸਾ ਨਹੀਂ ਆਉਂਦਾ ਪਿੱਛੋਂ, ਅਸੀਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਕੰਮ ਕਰਾਉਣ ਦੀ।
ਹੁਣ ਤੱਕ ਪੰਚਾਇਤਾਂ ਨੂੰ ਪੈਸੇ ਆਉਂਦੇ?
ਹਾਂਜੀ ਹਾਂਜੀ ਪੰਚਾਇਤ ਸਾਡੀ ਪੰਚਾਇਤ ਘਨੌਲੀ ਨੂੰ ਬਹੁਤ ਪੈਸਾ ਆਇਆ ਜੀ। ਸਾਨੂੰ ਐਮਐਲਏ ਸਾਹਿਬ ਨੇ ਸਾਨੂੰ ਘੱਟੋ ਘੱਟ ਡੇਢ ਕਰੋੜ ਦੇ ਵਿੱਚ ਸਾਨੂੰ ਘਨੌਲੀ ਵਿੱਚ ਆ ਗਿਆ ਜੀ। ਮੈਂ ਘਨੌਲੀ ਪੰਚਾਇਤ ਮੈਂਬਰ ਖੁਦ ਵੀ ਹੈ। ਸਾਨੂੰ ਸੱਤਰ ਲੱਖ ਰੁਪਈਆ ਸਾਨੂੰ ਸਕੂਲ ਵਾਸਤੇ ਆਇਆ ਜੀ, ਤੀਹ ਲੱਖ ਗਰਾਊਂਡ ਵਾਸਤੇ ਆਇਆ ਜੀ, ਘੱਟੋ ਘੱਟ ਚਾਲੀ ਕੁ ਲੱਖ ਸਾਡੇ ਪਿੰਡ ਨੂੰ ਵੈਸੇ ਵਿਕਾਸ ਵਾਸਤੇ ਆਇਆ ਜੀ। ਤੇ ਮੈਨੂੰ ਇੱਕ ਸਾਲ ਹੋ ਗਿਆ ਪੰਚ ਬਣੇ ਨੂੰ ਜੀ, ਮੈਨੂੰ ਖੁਦ ਪਤਾ ਵੀ ਇੰਨਾ ਪੈਸਾ ਆਇਆ ਜੀ। ਸਰਕਾਰ ਵੱਲੋਂ ਪੈਸੇ ਦੀ ਕੋਈ ਕਮੀ ਨਹੀਂ ਹੈਗੀ। ਕੁਛ ਮਾੜੇ ਮੋਟੇ ਜਿਹੜੇ ਕੰਮ ਨਹੀਂ ਹੋ ਰਹੇ, ਉਹ ਥੋੜ੍ਹੀ ਕਹਿ ਲਓ ਤਕਨੀਕੀ ਖਰਾਬੀ ਗੱਲ, ਕੋਈ ਅਫਸਰ ਨਹੀਂ ਆਉਂਦਾ, ਨਹੀਂ ਉਹਦੇ ਕਰਕੇ ਕੰਮ ਰੁਕ ਜਾਂਦੇ ਆ। ਮੇਰਾ ਨਾਮ ਸਰ ਸੰਦੀਪ ਕੁਮਾਰ ਪ੍ਰਜਾਪਤ ਹੈ ਜੀ। ਮੈਂ ਘਨੌਲੀ ਜ਼ੋਨ ਨੰਬਰ ਚਾਰ ਤੋਂ ਜਿੱਤਿਆ ਜੀ। ਮੈਂ ਚਾਰ ਸੌ ਛੱਤੀ ਵੋਟਾਂ ਨਾਲ ਜਿੱਤਿਆ ਜੀ। ਬਾਕੀ ਇਹਦਾ ਸ਼੍ਰੇਅ ਜਾਂਦਾ ਸਾਡੀ ਆਮ ਆਦਮੀ ਪਾਰਟੀ, ਆਮ ਲੋਕਾਂ ਨੂੰ ਜਾਂਦਾ ਜੀ, ਜਿਹਨੇ ਸਾਨੂੰ ਨਿਮਾਣੇ ਜਿਹੇ ਬੰਦਿਆਂ ਨੂੰ ਅੱਗੇ ਮੌਕਾ ਦਿੱਤਾ ਵੀ ਅਸੀਂ ਕੰਮ ਕਰੀਏ ਵੱਧ ਤੋਂ ਵੱਧ ਜੀ। ਹੋਰ ਪਹਿਲਾਂ ਵੀ ਮੈਂ ਬਲਾ- ਆਪਣਾ ਪੰਚਾਇਤ ਮੈਂਬਰ ਸੀਗਾ ਘਨੌਲੀ ਤੋਂ ਪੰਚ। ਹਾਂਜੀ।
ਕੀ ਕੀ ਕੰਮ ਕਰਨਾ?
ਹੁਣ ਦੇਖੋ ਸਰ, ਕੰਮ ਤਾਂ ਵੱਧ ਕੇ ਕਰਾਂਗੇ। ਪੰਜ ਸਾਲਾਂ ਦਾ ਮੌਕਾ ਦਿੱਤਾ ਜੀ ਆਪਣੇ ਪਿੰਡ ਵਾਸਤੇ, ਆਪਣੇ ਇਲਾਕੇ ਵਾਸਤੇ। ਜਿਹੜੇ ਮੈਨੂੰ ਜ਼ੋਨ ਮੇ- ਆਪਣੇ ਮੇਰੇ ਚਾਰ ਪਿੰਡ ਹੈ ਜੀ, ਉਹਨਾਂ ਚਾਰਾਂ ਵਿੱਚ ਜੋ ਵੀ ਪੰਚਾਇਤਾਂ ਦੇ ਮਤਭੇਦ ਹੈ ਜਾਂ ਪੰਚਾਇਤ ਨੂੰ ਪੈਸਾ ਨਹੀਂ ਆਉਂਦਾ ਪਿੱਛੋਂ, ਅਸੀਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਕੰਮ ਕਰਾਉਣ ਦੀ।
ਹੁਣ ਤੱਕ ਪੰਚਾਇਤਾਂ ਨੂੰ ਪੈਸੇ ਆਉਂਦੇ?
ਹਾਂਜੀ ਹਾਂਜੀ ਪੰਚਾਇਤ ਸਾਡੀ ਪੰਚਾਇਤ ਘਨੌਲੀ ਨੂੰ ਬਹੁਤ ਪੈਸਾ ਆਇਆ ਜੀ। ਸਾਨੂੰ ਐਮਐਲਏ ਸਾਹਿਬ ਨੇ ਸਾਨੂੰ ਘੱਟੋ ਘੱਟ ਡੇਢ ਕਰੋੜ ਦੇ ਵਿੱਚ ਸਾਨੂੰ ਘਨੌਲੀ ਵਿੱਚ ਆ ਗਿਆ ਜੀ। ਮੈਂ ਘਨੌਲੀ ਪੰਚਾਇਤ ਮੈਂਬਰ ਖੁਦ ਵੀ ਹੈ। ਸਾਨੂੰ ਸੱਤਰ ਲੱਖ ਰੁਪਈਆ ਸਾਨੂੰ ਸਕੂਲ ਵਾਸਤੇ ਆਇਆ ਜੀ, ਤੀਹ ਲੱਖ ਗਰਾਊਂਡ ਵਾਸਤੇ ਆਇਆ ਜੀ, ਘੱਟੋ ਘੱਟ ਚਾਲੀ ਕੁ ਲੱਖ ਸਾਡੇ ਪਿੰਡ ਨੂੰ ਵੈਸੇ ਵਿਕਾਸ ਵਾਸਤੇ ਆਇਆ ਜੀ। ਤੇ ਮੈਨੂੰ ਇੱਕ ਸਾਲ ਹੋ ਗਿਆ ਪੰਚ ਬਣੇ ਨੂੰ ਜੀ, ਮੈਨੂੰ ਖੁਦ ਪਤਾ ਵੀ ਇੰਨਾ ਪੈਸਾ ਆਇਆ ਜੀ। ਸਰਕਾਰ ਵੱਲੋਂ ਪੈਸੇ ਦੀ ਕੋਈ ਕਮੀ ਨਹੀਂ ਹੈਗੀ। ਕੁਛ ਮਾੜੇ ਮੋਟੇ ਜਿਹੜੇ ਕੰਮ ਨਹੀਂ ਹੋ ਰਹੇ, ਉਹ ਥੋੜ੍ਹੀ ਕਹਿ ਲਓ ਤਕਨੀਕੀ ਖਰਾਬੀ ਗੱਲ, ਕੋਈ ਅਫਸਰ ਨਹੀਂ ਆਉਂਦਾ, ਨਹੀਂ ਉਹਦੇ ਕਰਕੇ ਕੰਮ ਰੁਕ ਜਾਂਦੇ ਆ। ਮੇਰਾ ਨਾਮ ਸਰ ਸੰਦੀਪ ਕੁਮਾਰ ਪ੍ਰਜਾਪਤ ਹੈ ਜੀ। ਮੈਂ ਘਨੌਲੀ ਜ਼ੋਨ ਨੰਬਰ ਚਾਰ ਤੋਂ ਜਿੱਤਿਆ ਜੀ। ਮੈਂ ਚਾਰ ਸੌ ਛੱਤੀ ਵੋਟਾਂ ਨਾਲ ਜਿੱਤਿਆ ਜੀ। ਬਾਕੀ ਇਹਦਾ ਸ਼੍ਰੇਅ ਜਾਂਦਾ ਸਾਡੀ ਆਮ ਆਦਮੀ ਪਾਰਟੀ, ਆਮ ਲੋਕਾਂ ਨੂੰ ਜਾਂਦਾ ਜੀ, ਜਿਹਨੇ ਸਾਨੂੰ ਨਿਮਾਣੇ ਜਿਹੇ ਬੰਦਿਆਂ ਨੂੰ ਅੱਗੇ ਮੌਕਾ ਦਿੱਤਾ ਵੀ ਅਸੀਂ ਕੰਮ ਕਰੀਏ ਵੱਧ ਤੋਂ ਵੱਧ ਜੀ। ਹੋਰ ਪਹਿਲਾਂ ਵੀ ਮੈਂ ਬਲਾ- ਆਪਣਾ ਪੰਚਾਇਤ ਮੈਂਬਰ ਸੀਗਾ ਘਨੌਲੀ ਤੋਂ ਪੰਚ। ਹਾਂਜੀ।
ਕੀ ਕੀ ਕੰਮ ਕਰਨਾ?
ਹੁਣ ਦੇਖੋ ਸਰ, ਕੰਮ ਤਾਂ ਵੱਧ ਕੇ ਕਰਾਂਗੇ। ਪੰਜ ਸਾਲਾਂ ਦਾ ਮੌਕਾ ਦਿੱਤਾ ਜੀ ਆਪਣੇ ਪਿੰਡ ਵਾਸਤੇ, ਆਪਣੇ ਇਲਾਕੇ ਵਾਸਤੇ। ਜਿਹੜੇ ਮੈਨੂੰ ਜ਼ੋਨ ਆਪਣੇ ਮੇਰੇ ਚਾਰ ਪਿੰਡ ਹੈ ਜੀ, ਉਹਨਾਂ ਚਾਰਾਂ ਵਿੱਚ ਜੋ ਵੀ ਪੰਚਾਇਤਾਂ ਦੇ ਮਤਭੇਦ ਹੈ ਜਾਂ ਪੰਚਾਇਤ ਨੂੰ ਪੈਸਾ ਨਹੀਂ ਆਉਂਦਾ ਪਿੱਛੋਂ, ਅਸੀਂ ਕੋਸ਼ਿਸ਼ ਕਰਾਂਗੇ ਵੱਧ ਤੋਂ ਵੱਧ ਕੰਮ ਕਰਾਉਣ ਦੀ।
ਹੁਣ ਤੱਕ ਪੰਚਾਇਤ ਪੈਸੇ ਆਉਂਦੇ?
ਹਾਂਜੀ ਹਾਂਜੀ ਪੰਚਾਇਤ ਸਾਡੀ ਪੰਚਾਇਤ ਘਨੌਲੀ ਨੂੰ ਬਹੁਤ ਪੈਸਾ ਆਇਆ ਜੀ। ਸਾਨੂੰ ਐਮ ਐਲ ਏ ਸਾਹਿਬ ਨੇ ਸਾਨੂੰ ਘੱਟੋ ਘੱਟ ਡੇਢ ਕਰੋੜ ਦੇ ਵਿੱਚ ਸਾਨੂੰ ਘਨੌਲੀ ਵਿੱਚ ਆ ਗਿਆ ਜੀ। ਮੈਂ ਘਨੌਲੀ ਪੰਚਾਇਤ ਮੈਂਬਰ ਖੁਦ ਵੀ ਹੈ। ਸਾਨੂੰ ਸੱਤਰ ਲੱਖ ਰੁਪਈਆ ਸਾਨੂੰ ਸਕੂਲ ਵਾਸਤੇ ਆਇਆ ਜੀ, ਤੀਹ ਲੱਖ ਗਰਾਊਂਡ ਵਾਸਤੇ ਆਇਆ ਜੀ, ਘੱਟੋ ਘੱਟ ਚਾਲੀ ਕੁ ਲੱਖ ਸਾਡੇ ਪਿੰਡ ਨੂੰ ਵੈਸੇ ਵਿਕਾਸ ਵਾਸਤੇ ਆਇਆ ਜੀ। ਤੇ ਮੈਨੂੰ ਇੱਕ ਸਾਲ ਹੋ ਗਿਆ ਪੰਚ ਬਣੇ ਨੂੰ ਜੀ, ਮੈਨੂੰ ਖੁਦ ਪਤਾ ਵੀ ਇੰਨਾ ਪੈਸਾ ਆਇਆ ਜੀ। ਸਰਕਾਰ ਵੱਲੋਂ ਪੈਸੇ ਦੀ ਕੋਈ ਕਮੀ ਨਹੀਂ ਹੈਗੀ। ਕੁਛ ਮਾੜੇ ਮੋਟੇ ਜਿਹੜੇ ਕੰਮ ਨਹੀਂ ਹੋ ਰਹੇ, ਉਹ ਥੋੜ੍ਹੀ ਕਹਿ ਲਓ ਤਕਨੀਕੀ ਖਰਾਬੀ ਕਹਿ ਲਓ, ਕੋਈ ਅਫਸਰ ਨਹੀਂ ਆਉਂਦਾ, ਨਹੀਂ ਉਹਦੇ ਕਰਕੇ ਕੰਮ ਰੁਕ।